ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 7 HF ਵੱਛੀਆਂ ਲੈ ਕੇ ਆਏ ਆ ਜੀ। ਰੰਗ ਪ੍ਰਿੰਟ ਤੇ ਜਾਤ ਬਰੀਡ ਦੇ ਪੱਖ ਤੋਂ ਪੂਰੀਆਂ ਚੰਗੀਆਂ ਨੇ। ਬਾਕੀ ਮੁੱਲ ਰੇਟ ਬਾਈ ਦੇ ਹਮੇਸ਼ਾ ਜਾਇਜ਼ ਹੀ ਹੁੰਦੇ, ਆਪਾਂ ਵੀਡੀਓ ਅਪਲੋਡ ਕਰਦੇ ਰਹਿੰਦੇ ਆ ਜੀ। ਪੂਰੀ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਵਰਕ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੋਨੇ ਕੇ। ਮੋਬਾਈਲ ਨੰਬਰ ਹੈਗਾ 9781935553।
ਠੀਕ ਹੈ ਵੀਰੇ, ਅੱਜ ਫਿਰ 7 ਨਗ ਆ ਜੀ।
ਹਾਂਜੀ ਬਰਾੜ, ਸੱਤੇ ਟੌਪ ਦੀਆਂ ਵੱਛੀਆਂ।
ਠੀਕ ਆ, ਦੰਦੋ ਸੱਤੇ ਕਿਵੇਂ ਆ?
ਖੀਰੀਆਂ, 6 ਖੀਰੀਆਂ ਜਮਾ ਓਰੀਜਨਲ ਤੇ 7 ਵੀ ਦੋ ਦੇ ਚੱਕਦੇ।
ਠੀਕ ਆ ਜੀ। ਠੀਕ ਆ, ਛੇਆਂ ਦੇ ਤਾਂ ਦੰਦ ਹਿਲਦਾ ਵੀ ਨਹੀਂ ਹੋਊ।
ਹਾਂ ਵੱਡੀ ਮੈਂ ਕਹਿੰਦਾ ਜਮਾ ਹੀ ਕੱਚੀਆਂ ਫੋੜ ਛਾਂਗ ਜੀ ਜੇ ਹੋਊਗੀ ਤਾਂ ਦਿਖਾ ਦਾਂਗੇ, ਬਾਕੀ ਸਾਰੀਆਂ ਸਾਫ਼ ਹੀ ਆ ਵੱਛੀਆਂ, ਕੋਈ ਐ ਨਹੀਂ ਹੈ ਕੋਈ ਝੋਲੀਆਂ ਵਾਲੀਆਂ ਗੱਭਣਾਂ ਵਾਲੀਆਂ, ਜਿਵੇਂ ਝੋਲੀਆਂ ਹੁੰਦੀਆਂ ਐ ਆ ਵੱਛੀਆਂ ਦੀਆਂ ਤੇ ਚੰਗੇ।
ਠੀਕ ਆ, ਤੇ ਫੂਟ ਛੰਗ ਕਿਸੇ ਦੇ? ਠੀਕ ਆ ਜੀ। ਠੀਕ ਆ, ਕਿੱਧਰੋਂ ਸ਼ੁਰੂ ਕਰਕੇ ਵੀਰੇ?
ਬਾ ਇੱਥੋਂ ਹੀ ਕਰ ਲੈਂਦੇ ਆਪਾਂ।
ਇਸ ਤੋਂ ਹੀ ਕਰ। ਇਹ ਬੱਚੇ ਦੀ ਕਿੰਨੀ ਕੁ ਉਮਰ ਆ?
ਹਾਂ, ਇਹ ਬਾਈ ਹੈਗੀ ਆ 7 ਮਹੀਨੇ ਦੀ ਵੱਛੀ ਆ, ਤੇ 7 ਮਹੀਨਿਆਂ ਦੀ ਬੱਚੀ ਦੀ ਝੋਲੀ ਦਿਖਾ ਦੀ ਬਾਈ।
ਕਿੰਨੇ ਦੀ? 7 ਮਹੀਨਿਆਂ ਦੀ ਬੱਚੀ। ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਝੋਲੀ ਚੈੱਕ ਕਰੋ। ਆਏ ਹਾਏ ਹਾਏ, ਥਣ ਹੀ ਬੜਾ ਕਮਾਲ ਦਾ ਲੱਗਿਆ ਵਾ ਵੀਰੇ, ਚੈੱਕ ਕਰੋ।
ਆਪਾਂ ਛਾਂਟ ਕੇ ਨਗੀਨੇ ਹੀ ਲਿਆਂਦੇ ਆ ਬਾਈ,
ਸਹੀ ਗੱਲ ਆ ਜੀ, ਕੁਆਲਿਟੀ ਵੀ ਚੰਗੀ ਆ, ਬਾਕੀ ਚੈੱਕ ਕਰ ਸਕਦੇ ਹੋ ਜੀ। ਰੰਗ ਪ੍ਰਿੰਟ ਵੀ ਪੂਰਾ ਚੰਗਾ ਜੀ।
ਬਾਕੀ ਰੰਗ ਦੇ
ਥਣ ਕੱਲਾ ਕੱਲਾ ਨਿਖੜਮਾ ਗੁਲਾਬੀ ਲੱਗਿਆ ਵਾ, ਫੇਸ ਕੁਆਲਿਟੀ ਸੋਹਣੀ ਆ, ਰੰਗ ਪ੍ਰਿੰਟ ਦੀ ਵੀ ਚੰਗੀ ਆ ਜੀ। ਬਾਕੀ ਸਾਂਭਣ ਵਾਲੀਆਂ ਚੀਜ਼ਾਂ, ਬੱਚੇ ਆ ਹਜੇ ਵੀਰੇ। ਤੇ ਡਿਮਾਂਡ ਕਿਵੇਂ ਫਿਰ ਆਪਾਂ ਕਰਨੀ ਕੱਲੇ ਕੱਲੇ ਦੀ?
ਇਹ ਇਉਂ ਆ ਬਰਾੜ, ਆਪਾਂ ਰੱਖਾਂਗੇ ਤਾਂ ਚਲੋ ਕੱਲੇ ਕੱਲੇ ਦਾ ਹਿਸਾਬ, ਜੇ ਕੋਈ ਜੋੜਾ ਲੈ ਲਓ ਉਹਦੇ ਚ ਵੱਧ ਮਾਣ ਤਾਣ ਕਰ ਦਿਆਂਗੇ।
ਹਾਂਜੀ, ਤੇ ਜੇ ਕੋਈ ਤਿੰਨ ਲਊਗਾ?
ਤਿੰਨ ਲਊਗਾ 300 ਕਿਲੋਮੀਟਰ ਤੱਕ ਦੀ ਆਪਣੀ ਡਿਲੀਵਰੀ ਫ੍ਰੀ ਆ, ਤਿੰਨਾਂ ਸਾਰਿਆਂ ਤੇ ਪੂਰੇ ਪੰਜਾਬ ਦੀ ਡਿਲੀਵਰੀ ਫ੍ਰੀ ਆ।
ਤੇ ਜੇ ਸਾਰੀਆਂ ਲਊਗਾ?
ਆਫਰ ਆਪਣਾ ਪੁਰਾਣਾ ਹੀ ਰਹੂਗਾ।
ਠੀਕ ਹੈ ਵੀਰੇ। ਠੀਕ ਹੈ ਜੀ।
ਤੇ ਅੱਜ ਦੇ ਜਿਹੜੇ ਰੇਟ ਆ, ਰੇਟ ਵੀ ਜਮਾਂ ਜਾਇਜ਼ ਹੀ ਕਰਾਂਗੇ, ਗਲਤ ਰੇਟ ਨਹੀਂ ਆਪਾਂ ਮੰਗਣਾ।
ਠੀਕ ਹੈ ਜੀ।
15,000 ਦੇ ਹਿਸਾਬ ਨਾਲ ਪਰ ਵੱਛੀ ਦਾ।
ਪਰ ਬੱਚੀ
ਹਾਂਜੀ, ਤੇ ਜੇ ਕੋਈ ਇਕੱਠੀਆਂ ਲੈਂਦਾ ਉਹਦੇ ਚ ਮਾਣ ਤਾਣ ਆਪਾਂ ਵੱਧ ਕਰਦੇ ਹਾਂ।
ਯਾਨੀ ਸਾਰਿਆਂ ਦਾ 15-15 ਹੀ ਹੋ ਗਿਆ
15-15 ਹੀ ਹੋ ਗਿਆ। ਆਹ ਵੱਡੀਆਂ ਵੱਛੀਆਂ ਆ ਗਈਆਂ, ਮੰਨ ਲਾ ਵੀ 4-5 ਆਹ ਵੱਡੀਆਂ ਵੱਛੀਆਂ ਆ ਗਈਆਂ,
ਜੇ। ਸਹੀ ਗੱਲ ਹੈ ਜੀ। ਤੇ ਉਹਦੇ ਚੋਂ ਇਕੱਠੇ ਚੋਂ ਮਾਨਦਾਨ ਹੋ ਜਾਊਗਾ।
ਮਾਣ ਤਾਣ ਕਰ ਦਿਆਂਗੇ। ਹਾਂਜੀ,
ਜੇ ਸਾਰੀਆਂ ਇਕੱਠੀਆਂ ਲੈਂਦਾ ਇੱਕ ਤਾਂ 15-15 ਹਜ਼ਾਰ ਦਾ ਮੁੱਠਾ, ਹੋਰ ਕੋਈ ਆਫਰ?
ਹੋਰ ਆਫਰ ਬਸ ਇਹੀ ਆ ਵਾ, ਉਹਦੇ ਚੋਂ ਇਕੱਠੀਆਂ ਚੋਂ ਆਪਾਂ ਛੋਟ ਆਪਾਂ ਕਰ ਦਿਆਂਗੇ ਹਨਾ।
ਠੀਕ ਹੈ ਜੀ, ਛੋਟ ਛੱਪਾ ਕਰ ਦਾਂਗੇ।
ਵੀ ਆਉਂ ਆਪਾਂ ਮੰਗਣ ਨੂੰ ਤਾਂ ਬਰਾੜ ਹੁਣ ਜਿਵੇਂ ਆਹ ਵੱਛੀਆਂ, ਇਹਨਾਂ ਦਾ ਆਪਾਂ 20-20 ਮੁੱਲ ਕਰ ਦਿੰਦੇ, ਫਿਰ ਆਪਾਂ ਉਹ ਕੰਮ ਨਹੀਂ ਆਪਾਂ ਕਰਦੇ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਦੇਖ ਵੱਛੀ ਦੇਖ,
ਠੀਕ ਹੈ, ਇਹਦਾ ਇੱਕ ਮਿੰਟ ਹੈ, ਇਹਦਾ ਇੱਕ ਨੰਬਰ ਦਾ 15,000 ਰੁਪਿਆ, ਸਾਰਿਆਂ ਦਾ 15-15 ਹੀ ਆ, ਜਿਹੜੀ ਮਰਜ਼ੀ ਮੰਨ ਲਓ।
15-15 ਹੀ ਕਰਤਾ ਆਪਾਂ। ਮੰਨ ਲਾ ਵੀ ਜੇ ਕੋਈ ਜੋੜਾ ਬਣਾਉਂਦਾ ਜਾਂ ਤਿੰਨ ਲੈਂਦਾ, ਚਾਹੇ ਵੱਡੀਆਂ ਦੋ ਲੈਂਦਾ, ਇਧਰੋਂ ਇਹਨਾਂ ਚੋਂ ਇੱਕ ਪਾਉਂਦਾ, ਚਾਹੇ ਉਹਨਾਂ ਚੋਂ ਲੈਂਦਾ, ਆਪਾਂ ਇੱਕ ਰੇਟ ਹੀ ਰੱਖਿਆ ਹੁਣ ਮੰਗਣ ਨੂੰ ਆਪਾਂ ਉਹਨਾਂ ਦਾ ਵੀ 20-20 ਹਜ਼ਾਰ ਰੁਪਈਆ 25-25 ਵੀ ਕਰ ਸਕਦੇ ਸੀਗੇ।
ਠੀਕ ਹੈ ਜੀ। ਹਾਂ, ਸਹੀ ਗੱਲ ਹੈ। ਠੀਕ ਹੈ ਜੀ, ਵੱਧ ਹੋ ਸਕਦਾ ਸੀਗਾ। ਠੀਕ ਹੈ ਜੀ,
ਉਹ ਹਿਸਾਬ ਨਾਲ ਜਿਵੇਂ ਹੁਣ ਆਹ ਦੋ ਵੱਛੀਆਂ ਹੋ ਜਿਹੀਆਂ, ਉਧਰੋਂ ਵੀ ਵੱਡੀਆਂ ਆਈਆਂ ਹਨਾ ਉਦਾਂ ਦਾ।
ਠੀਕ ਹੈ ਵੀਰੇ। ਇੱਕ ਬੇਨਤੀ ਹੋਰ ਆ ਵੀਰੇ ਸਪੈਸ਼ਲ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ, ਕਿਉਂਕਿ ਤੁਹਾਡੇ ਵਾਸਤੇ ਨਗੀਨੇ ਲੈ ਕੇ ਆਉਂਦੇ ਆ। ਲਾਈਕ ਸ਼ੇਅਰ ਕਮੈਂਟ ਕਰਦਿਆ ਕਰੋ। 2 ਨੰਬਰ ਦਾ ਵੀਰੇ ਝੋਲੀ ਦਿਖਾ ਦਈਏ, ਰੇਟ ਸਾਰਿਆਂ ਦਾ ਇੱਕੋ ਜਿਹਾ ਹੀ ਰਹਿਣ ਵਾਲਾ ਜੀ। ਝੋਲੀ ਕਰ ਲਓ ਜੀ ਚੈੱਕ, ਟੌਪ ਦੀ ਝੋਲੀ ਆ, ਬਲੈਕ ਥਾਣਾ, ਮੰਜੇ ਦੇ ਪਾਵਿਆਂ ਵਾਂਗੂ ਖੜਾ, ਰੰਗ ਪ੍ਰਿੰਟ ਵੀ ਪੂਰਾ ਚੰਗਾ ਜੀ।
ਬਾਕੀ ਕੰਨ ਕੁੰਨ ਵੇਖ ਵੱਛੀ ਦੇ, ਫੜਨਾ ਖੁਣ ਲੈ।
ਜਿਹੜੇ ਵੀਰ ਫੇਸਬੁੱਕ ਤੇ ਵੀਡੀਓ ਵੇਖ ਰਹੇ ਹੋ, ਫੇਸਬੁੱਕ ਤੇ ਫੋਲੋ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਾਕੀ ਕਮੈਂਟ ਕਰਕੇ ਦੱਸ ਦਿਓ ਬਈ ਕਿਵੇਂ ਦਾ ਤੁਹਾਨੂੰ ਮਾਲ ਲੱਗਦਾ। ਬਾਕੀ ਚੰਗੀ ਆ ਵੈੜ ਵੀਰੇ ਆ, ਜੇ ਹੁਣ ਸਿੰਗਲ ਲੈਣੀ ਹੁੰਦੀ ਤਾਂ ਮੁੱਲ ਜ਼ਿਆਦਾ,
ਬਾਕੀ ਯਾਰ ਵੇਖ ਬਾੜ। ਹਾਂਜੀ ਹਾਂ, ਇਹਦਾ 20-22 ਹਜ਼ਾਰ ਰੁਪਈਆ ਕਿਤੇ ਨਹੀਂ ਗਿਆ।
ਹਾਂ ਕਿਤੇ ਨਹੀਂ ਗਿਆ, ਪਰ ਤੁਹਾਨੂੰ 15 'ਚ ਹੀ ਮਿਲ ਜਾਣੀ ਆ ਇਹ ਵੀ।
ਹਾਂ, ਅੱਜ ਦੀ ਮਾਰਕੀਟ ਦੇ ਹਿਸਾਬ। ਹਾਂ,
ਚਲੋ ਇਕੱਠੀਆਂ 'ਚ ਆਪਾਂ ਨੂੰ ਫਰਕ ਨਹੀਂ ਪੈਂਦਾ, ਹਜ਼ਾਰ ਹਜ਼ਾਰ ਆ ਗਿਆ, ਆਪਣਾ ਸਰਕਲ ਚੱਲਦਾ ਰਹਿਣਾ।
ਆਪਾਂ ਗੱਲ ਪਤਾ ਕੀ ਆ ਬਰਾੜ, ਆਪਣੇ ਨਾਲ ਲੋਕ ਹੁਣ ਜਿਹੜੇ YouTube ਰਾਹੀਂ ਜੁੜੇ ਹੋਏ ਆ, Facebook ਰਾਹੀਂ ਜੁੜੇ ਹੋਏ ਆ, ਸਾਰਿਆਂ ਨੂੰ ਆਪਣੇ ਤੇ ਪੂਰਾ ਵਿਸ਼ਵਾਸ ਆ, ਮਾਣ ਨਾਲ ਫੋਨ ਲਾਉਂਦੇ ਆ।
ਹਾਂਜੀ ਸਹੀ ਗੱਲ ਹੈ ਜੀ।
ਠੀਕ ਆ, ਉਹੋ ਜਿਹੇ ਆਪਾਂ ਥੋੜੇ ਮਾਰਜਨ ਨਾਲ ਹੀ ਕੰਮ ਕਰਨਾ ਹੈਗਾ। ਹੁਣ ਤੇਰੇ ਸਾਹਮਣੇ ਹੀ ਆ, ਚਲੋ ਵੀਡੀਓ ਹੋਰ ਵੀ ਪੈਂਦੀਆਂ, ਸਾਰੇ ਬੰਦੇ ਚਲੋ ਕੰਮ ਕਰਦੇ ਹੈਗੇ ਆ, ਤੇ ਤੂੰ ਆਪ ਹੀ ਦੇਖ ਲਾ ਵੀ ਆਪਾਂ ਨੂੰ ਵਿਊ ਵੀ ਵਧੀਆ ਆਉਂਦੇ ਆ, ਆਪਾਂ ਨੂੰ ਫੋਨ ਵੀ ਹੁਣ ਤੱਕ ਆਉਂਦੇ ਆ, ਤੇ ਜੇ ਕੰਮ ਸਹੀ ਕਰਾਂਗੇ ਤਾਂ ਬਾਈ ਫੇਰ ਹੀ ਲੰਮੇ ਚੱਲਿਆ ਜਾਂਦਾ ਹਨਾ।
ਠੀਕ ਹੈ ਜੀ, ਕੰਮ ਕਰਦੇ ਹਰੇਕ, ਹਾਂ ਸਹੀ ਗੱਲ ਹੈ ਜੀ। ਠੀਕ ਹੈ ਜੀ, ਫੇਰ ਹੀ ਹੈ, ਸਹੀ ਗੱਲ ਹੈ, ਫੇਰ ਹੀ ਹੈ। ਜੇ ਆਪਾਂ ਗਲਤ ਕਰਾਂਗੇ, ਮਹੀਨਾ ਵੇਚ ਲਾਂਗੇ, 2 ਮਹੀਨੇ ਵੇਚ ਲਾਂਗੇ, ਇੱਕ ਦਿਨ ਕੰਮ ਠੱਪ ਹੋ ਜਾਊਗਾ ਜੀ।
ਹਾਂ
ਝੋਲੀ ਦਿਖਾਤੀ ਆ, 3 ਨੰਬਰ ਦੀ ਵੀ ਤੁਹਾਨੂੰ ਝੋਲੀ ਦਿਖਾ ਦਿੰਦੇ ਆ। ਰੇਟ ਬਸ ਤੁਹਾਨੂੰ ਦੱਸਿਆ ਬਈ ਹੈ ਜੀ ਇਕੱਠਾ ਹੀ। ਤੇ ਝੋਲੀ ਇਹਦੀ ਵੀ ਟੌਪ ਦੀ ਆ, ਬਲੈਕ ਥਾਣਾ ਹੈ ਨਾ ਬਾਈ ਇਹਦਾ ਵੀ, ਇਹਦੇ ਵੀ।
ਹਾਂਜੀ ਹਾਂ। ਬਾਕੀ ਆਉਣਾ ਬਾਈ ਜੀ, ਜਿਹੜੇ ਦੰਦਾਂ ਦੀ ਗੱਲ ਹੋਊਗੀ, ਜੇ ਕੋਈ ਦੰਦਾਂ 'ਚ ਗਲਤ ਹੋਊਗੀ ਵੱਛੀ ਤਾਂ ਵੱਛੀ ਫ੍ਰੀ।
ਹਾਂਜੀ ਠੀਕ ਆ।
ਠੀਕ ਆ,
6 ਨਗ ਖੀਰੇ ਆ, 1 2 ਦੰਦ ਆ, ਉਹਦੇ ਆਪਾਂ ਚੈੱਕ ਕਰਾ ਦਾਂਗੇ।
ਇੱਕ ਦੋ ਦੇ ਕੱਢਦੀ ਹੈਗੀ, ਉਹ ਬਾਅਦ ਚ ਕਰਾ ਦਿੰਦੇ, ਇਧਰੋਂ ਆਪਾਂ ਚਲਾ ਲਗੇ।
ਇਧਰੋਂ ਆ ਜਾਓ, 3 ਨਗ ਹੋ ਗਏ ਜੀ। ਆ 4 ਨੰਬਰ ਦੀ ਝੋਲੀ ਦਿਖਾ ਦੀ।
ਹਾਂ ਹਾਂ, ਵਿਖਾ ਦੇ, ਬਹੁਤ ਸੋਹਣੇ ਥਾਣ।
ਲਓ ਜੀ,
ਬਾਕੀ ਛਾਂਟਵੇਂ ਜਾਨਵਰ ਹੀ ਆਪਾਂ ਲਿਆਉਂਦੇ ਹੁੰਦੇ ਆ ਬਾਈ।
ਲਓ ਜੀ, ਕਰੋ ਚੈੱਕ। ਝੋਲੀ ਪੂਰਾ ਟੌਪ ਦੀ ਹੈ ਝੋਲੀ ਇਹਦੀ ਵੀ, ਰੰਗ ਪ੍ਰਿੰਟ ਵੀ ਪੂਰਾ ਚੰਗਾ।
ਬਾਕੀ ਕੰਨ ਕੁੰਨ ਗੋਲ ਆ ਜਮਾ, ਐ ਨਹੀਂ ਕੋਈ ਚਮਕ ਦਮਕ ਪੂਰੀ ਫੁੱਲ ਆ ਬੱਛੀ।
ਸਹੀ ਗੱਲ ਹੈ ਜੀ। ਚਮਕਦਮ ਕਾਲੀਆਂ ਬੱਚੀਆਂ,
ਬਾਕੀ ਰਾਜੀ ਆ ਵੱਛੀਆਂ, ਕੋਈ ਐ ਨਹੀਂ ਕੋਈ ਲਿੱਸੀ ਨਹੀਂ, ਬੇਲ ਵਾਲੀਆਂ।
ਕੋਈ ਲਿੱਸੀ ਲੰਮੀ ਨਹੀਂ, ਸਾਂਭੀਆਂ ਪਲੀਆਂ।
ਬਾਕੀ ਆਪਾਂ ਦੇਖ ਪਤਾ ਬਰਾੜ ਥੋੜਾ ਦੇਖ ਕੇ ਲਈਦਾ ਬੋਡੀ ਸਟਰਕਚਰ ਵੱਛੀ ਦਾ।
ਬਾਕੀ ਅੱਗੇ ਜਿੰਨੇ ਕੋਈ ਸਾਂਭ ਲੂਗਾ।
ਹੁਣ ਜਿਵੇਂ ਸਟਰੇਟਨੈਸ ਆ ਵੱਛੀ ਦਾ, ਬਰੀਕੀਆਂ ਵੱਛੀਆਂ, ਪਤਲੀ ਚਮੜੀ ਆ, ਠੀਕ ਆ।
ਹਾਂਜੀ ਸਹੀ ਗੱਲ ਹੈ ਜੀ।
ਤੇ ਬਾਕੀ ਜਿਹੜਾ ਅਡਰ ਕੁਆਲਿਟੀ, ਥਣਾਂ ਦਾ ਗੈਪ, ਹਾਂ BCS structure, ਸਾਰਾ ਕੁਝ ਆਪਾਂ ਪੂਰਾ ਮੰਨ ਲਾ ਵੀ ਵੇਖ ਕੇ ਲਈਦਾ ਹੈਗਾ ਜਾਨਵਰ।
ਕੈਬ ਦੇਖ ਲਓ ਜੀ, ਚੈੱਕ ਕਰ ਲਓ। ਸਹੀ ਗੱਲ ਹੈ ਜੀ। ਬਾਕੀ ਬੰਦ ਹੀ ਵੀਰੇ ਇਹਨੂੰ ਵੀ ਇਹ,
ਤੇ ਬਾਕੀ ਆਪਣੇ ਆਪਣੇ ਦਿੱਤੇ ਵੀ ਜਾਨਵਰ ਜਾਨੀ ਚੰਗਾ ਦੁੱਧ ਕੱਢ ਰਹੇ ਆ। ਤੇ ਬਾਕੀ ਤੈਨੂੰ ਪਤਾ ਵੀ ਆਪਾਂ ਹੁਣ ਝੂਠ ਮਾਰਦੇ ਚੰਗੇ ਨਹੀਂ ਲੱਗਦੇ ਯਾਰ,
ਸਹੀ ਗੱਲ ਹੈ ਜੀ, ਉਹਦਾ ਫਾਇਦਾ ਨਹੀਂ। ਸਹੀ ਗੱਲ ਹੈ। ਜਦੋਂ ਬੰਦੇ ਦਾ ਇੱਕ ਹੋਰ ਚੀਜ਼ ਹੋ ਜਾਂਦੀ ਹੈ, ਜਦੋਂ ਬੰਦੇ ਦਾ ਨਾਮ ਬਣ ਜਾਂਦਾ ਨਾ ਜੀ, ਫੇਰ ਜਾਣੀ ਬਣਾਉਣ ਨੂੰ ਸਮਾਂ ਬਹੁਤ ਲੱਗ ਜਾਂਦਾ, ਤੇ ਜਦੋਂ ਗਵਾਉਣਾ ਇੱਕ ਛੋਟੀ ਜਿਹੀ ਗਲਤੀ ਤੇ ਵੀ 5 ਮਿੰਟਾਂ ਚ ਗਵਾਇਆ ਜਾਊਗਾ।
ਐਵੇਂ ਆਪਾਂ ਕਹਿ ਦਈਏ ਆ। ਹਾਂਜੀ ਹਾਂ, ਗਵਾਉਣ ਨੂੰ ਤਾਂ ਜਿਵੇਂ ਮਰਜ਼ੀ ਗਵਾ ਲਓ। ਹਾਂ, ਬਾਕੀ ਆਹ ਲੇਵਾ ਦਿਖਾ ਦੀ ਇਹਦਾ।
ਕੁਆਲਿਟੀ ਇਹਦੀ ਵੀ ਚੈੱਕ ਕਰ ਲਓ, ਚੰਗੀ ਆ। ਇਹਦੀ ਦਿਖਾਤੀ ਵੀਰੇ ਝੋਲੀ, ਇਹਦੇ ਵੈਸੇ ਹੈਗੇ ਦਾਣੇ ਜਿਹੇ ਆ
ਇਹ ਹਾਂਜੀ, ਇਹ ਮੈਂ ਵੈਸੇ ਮੰਨ ਲਓ ਵੀ ਜਿੱਦਾਂ ਹੁਣ ਕਿਸੇ ਵੱਛੀ ਦੇ ਨਾ, ਜਿਵੇਂ ਹੁਣ ਮੁਣਮਣੀਆਂ ਜਿਹੀਆਂ ਹੁੰਦੀਆਂ, ਉਹ ਨਾ ਤਾਂ ਵੱਧਦੀਆਂ ਹੀ ਆ, ਪੁਆਇੰਟ ਹੁੰਦੇ ਬਿੰਦੀਆਂ ਜਿਹੀਆਂ।
ਇਹਨੂੰ। ਹਾਂ, ਉਹ ਪੁਆਇੰਟ ਜੇ ਹੁੰਦੇ ਆ, ਪੁਆਇੰਟ ਸਹੀ ਬਿੰਦੀਆਂ ਜੀਆਂ।
ਹੁਣ ਕਈ ਬੰਦੇ ਵਹਿਮ ਕਰ ਜਾਂਦੇ ਹੈਗੇ ਬਿੰਦੀਆਂ ਹੀ, ਉਹ ਬਿੰਦੀਆਂ ਵੱਧਦੀਆਂ ਨਹੀਂ ਹੁੰਦੀਆਂ।
ਹਾਂਜੀ, ਉਹ ਨਹੀਂ ਵੱਧਦੀਆਂ।
ਜਿਹੜਾ ਥਣ ਦੇ ਬਰਾਬਰ ਥਣ ਹੋਵੇ ਉਹਦੇ ਤੇ ਰਬੜ ਚੜ ਜਾਂਦੀ, ਉਹ ਡਿੱਗ ਪੈਂਦਾ ਹੈਗਾ।
ਇੱਕ ਉਹ ਡਿੱਗ ਪੈਂਦਾ।
ਕੋਈ ਵੱਡੀ ਗੱਲ ਨਹੀਂ ਇਹ।
ਇਹਨੂੰ ਆਹ ਦੋ ਦੰਦ ਆ, ਇਹਨੂੰ ਦੰਦ ਦਿਖਾ ਦੇ ਨਾਲ ਇਹਨੂੰ ਬਾਹਰ ਲੈ ਚੱਲ, ਆਪਾਂ ਬਾਕੀ ਚੈੱਕ ਕਰਾ ਦਿੰਦੇ।
ਇਹ ਦੋ ਦੇ ਚੱਕਦੀ ਆ ਜੀ। ਇਹ ਹਾਂ
ਜਿਹੜੀਆਂ ਵੀਰੇ ਹੁੰਦੀਆਂ ਬਿੰਦੀਆਂ, ਉਹ ਹੋਣਗੀਆਂ ਥਣਾਂ ਤੋਂ ਪਾਸੇ ਹਮੇਸ਼ਾ।
ਆ ਦਿਖਾ ਲੈ, ਠੀਕ ਆ।
ਜਿਹੜੀ ਹੋਊਗੀ ਫੋਟ, ਉਹ ਲਓ ਜੀ ਚੈੱਕ ਕਰੋ, ਉਹ ਹੋਊ ਥਣਾਂ ਦੇ ਵਿਚਾਲੇ, ਉਹਦਾ ਵੀ ਕੋਈ ਡਿੱਕਾ ਨਹੀਂ ਹੁੰਦਾ।
ਹਾਂ,
ਬਾਕੀ ਬਿੰਦੀਆਂ ਦਾ ਵੀ ਕੋਈ ਡਿੱਕਾ ਨਹੀਂ ਹੁੰਦਾਗਾ। ਜੇ ਬਾਹਲਾ ਵੱਡਾ ਹੋਵੇ, ਥਣ ਦੇ ਬਰੋਬਰ ਥਣ ਹੋਵੇ, ਫੇਰ ਰਿਸਕ ਹੁੰਦਾ।
ਬਾਕੀ ਝੋਲੀ ਝਾਲੀ ਬਹੁਤ ਚੰਗੀ ਵੱਛੀ ਦੀ, ਥੱਲਿਓ
ਲਓ ਜੀ ਚੈੱਕ ਕਰੋ।
ਗੁਲਾਬੀ ਥਣ, ਮੋਟੇ ਥਣ, ਬਹੁਤ ਵਧੀਆ।
ਆ ਡਰਦੀ ਆ ਥੋੜੀ ਜੀ ਹਨਾ, ਓਪਰਾ ਕਰਦੀ ਆ।
ਹਾਂ, ਥੋੜਾ ਜਾਨਵਰ ਖੁੱਲਾ ਹੋਣਾ, ਇੱਕ ਤਾਂ ਰੱਸਾ ਜਦੋਂ ਆਪਾਂ ਪਾ ਲੈਂਦੇ ਆ ਤਾਂ ਥੋੜਾ, ਹਾਂ ਧਲਿਆਰੇ।
ਇੱਕ ਧਲਿਆਰੇ ਨੇ ਆਪਾਂ ਪਾਏ ਆ ਨਾ, ਪਹਿਲਾਂ ਸੰਗਲ ਪਾਏ ਹੁੰਦੇ ਜਾਂ ਖੁੱਲੀਆਂ ਹੁੰਦੀਆਂ ਹੈਗੀਆਂ, ਤਾਂ ਕਰਕੇ।
ਹਾਂਜੀ, ਹੁਣ ਜਦੋਂ ਫਾਰਮ 'ਚ ਖੁੱਲਾ ਆਉਂਦਾ ਜਾਨਵਰ ਤਾਂ ਫਿਰ ਉਹ ਤੈਨੂੰ ਪਤਾ ਉਹ ਤਾਂ ਕਰਦਾ ਹੀ।
ਸਹੀ ਗੱਲ ਆ ਜੀ। ਹੁਣ 15-15 ਹਜ਼ਾਰ ਦੇ ਸੱਤਾਂ ਨਾਲ ਗੁਣਾ ਕਰ ਲਿਓ, ਜੇ ਤੇ ਕੋਈ ਤਿੰਨ ਇਕੱਠੀਆਂ ਲੈ ਜਾਓ ਤਾਂ 300 ਕਿਲੋਮੀਟਰ ਕਿਰਾਇਆ ਫ੍ਰੀ। ਬਾਕੀ ਚੰਗੀਆਂ ਵੀਰੇ ਵੱਛੀਆਂ ਸਾਰੀਆਂ ਸੱਤੇ ਚੋਂ ਸੱਤਾਂ ਚੋਂ, ਜਿਹਨਾਂ ਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚ।
15,000 ਦਾ ਤਾਂ ਮਹੀਨੇ ਦਾ ਖਰਚਾ ਹੀ ਬਣ ਜਾਂਦਾ ਵੱਛੀ ਦਾ, ਜੇ ਆਪਾਂ ਵੱਛੀ ਪਾਲਦੇ ਹਾਂ ਬਾਈ।
ਸਹੀ ਗੱਲ ਹੈ ਜੀ।
ਕਿਸੇ ਤੋਂ ਵੀ ਇਹ ਚੀਜ਼ ਦਾ ਓਹਲਾ ਨਹੀਂ ਹੈਗਾ, ਹਰ ਇੱਕ ਨੂੰ ਪਤਾ ਵੀ ਕਿੰਨਾ ਖਰਚਾ ਖਾ ਕੇ ਵੱਛੀ ਤਿਆਰ ਹੁੰਦੀ ਹੈ।
2200 ਦਾ ਗੱਟਾ ਹੁੰਦਾ ਵੀਰੇ, ਤੇ ਤੂੰ ਲਾ ਲਾ ਹਿਸਾਬ 7 ਮਹੀਨੇ ਚ ਕਿੰਨੇ ਗੱਟੇ ਪੈਣਗੇ।
ਬਿਲਕੁਲ। ਬਾਕੀ ਦੁੱਧ ਦਾ ਖਰਚਾ ਜਿਹੜਾ ਮਗਰ ਹਨਾ, ਹੋਰ
ਦੁੱਧ ਦਾ ਖਰਚਾ, ਮੈਡੀਕਲ ਖਰਚਾ ਅੱਡ, ਕੋਈ ਪਾਊਡਰ ਦੇਣਾ, ਕੋਈ ਦਵਾਈ ਦੇਣੀ, ਲਿਕੁਇਡ ਦੇਣਾਗਾ, ਉਹਦਾ ਖਰਚਾ ਅੱਡ।
ਉਹ ਵੱਖਰਾ ਹੀ। ਬਿਲਕੁਲ।
ਬਾਕੀ ਤੋਹਫੇ ਹੀ ਆ ਸਾਰੇ ਦੇ ਸਾਰੇ। ਚੈੱਕ ਕਰ ਲਓ, ਇੱਕ ਅੱਧਾ ਨਗ ਤੁਹਾਨੂੰ ਹੋਰ ਤੋਰ ਕੇ ਦਿਖਾ ਦਿੰਨੇ ਆ। ਜਿਹਨੂੰ ਪਸੰਦ ਆਊਗਾ, ਤਸੱਲੀ ਪਰਖ ਤੁਸੀਂ ਕਰਨੀ ਆ ਵੀਰੇ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।